ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਭਾਜਪਾ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਸਾਂਝੇ ਤੌਰ ਤੇ ਜੋ ਅੱਜ ਪੰਜਾਬ ਭਰ 'ਚ ਰੇਲ ਰੋਕੋ ਦਾ ਜਿਹੜਾ ਪ੍ਰੋਗਰਾਮ ਸੀ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ, ਇਸ ਦੇ ਤਹਿਤ ਹੀ ਫਤਿਹਗੜ ਚੂੜੀਆਂ ਅਜਨਾਲਾ ਰੋਡ ਰੇਲਵੇ ਫਾਟਕ ਉੱਪਰ ਦੋਵਾਂ ਅ, ਕਿਸਾਨ ਜਥੇਬੰਦੀਆਂ ਵੱਲੋਂ ਰਲ ਕੇ ਸਾਂਝੇ ਤੌਰ ਤੇ ਅ, ਰੇਲਾਂ ਰੋਕਿਆ ਗਿਆ ਅਤੇ ਇੱਥੇ ਜ਼ਬਰਦਸਤ ਜਿਹੜਾ ਵਾ ਅ, ਰੋਸ ਮੁਜ਼ਾਹਰਾ ਅਤੇ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵਿਰੁੱਧ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਇੱਥੇ ਨਾਅਰੇਬਾਜ਼ੀ ਵੀ ਕੀਤੀ ਗਈ ਆ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕਰਦੇ ਆ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਅ, ਦੋਵਾਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਵੱਡੀ ਗਿਣਤੀ ਵਿੱਚ ਇੱਥੇ ਕਿਸਾਨ ਜਿਹੜੇ ਨੇ ਅ, ਰੇਲਵੇ ਟਰੈਕ ਤੇ ਬੈਠੇ ਆ, ਕੀ ਕਹਿੰਦੇ ਜੀ?
ਦੇਖੋ, ਮੈਂ ਕੁਲਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜਾ ਇੱਥੇ ਰੇਲਵੇ ਟਰੈਕ ਤੇ ਧਰਨਾ ਆ, ਇਹ ਵੇਖੋ, ਜਦੋਂ ਦਿੱਲੀ ਮੋਰਚਾ ਜਿਹੜਾ ਸੀਗਾ ਕਿਸਾਨ ਮੰਗਾਂ ਨੂੰ ਲੈ ਕੇ ਲੱਗਾ ਸੀ, ਉਸ ਸਮੇਂ ਜਿਹੜੀਆਂ ਸੈਂਟਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਪਰ ਦੋ ਸਾਲ ਤੋਂ ਵੱਧ ਸਮਾਂ ਬੀਤਣ ਦੇ ਬਾਵਜੂਦ ਵੀ ਉਹ ਮੰਗਾਂ ਜਿਹੜੀਆਂ ਉਹਨਾਂ ਨੇ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰਾ ਤੇਰਾਂ ਫਰਵਰੀ ਤੋਂ ਜਿਹੜਾ ਉਹ ਸ਼ੰਭੂ ਤੇ ਖਨੌਰੀ ਦੋਵਾਂ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਆ ਤੇ ਉਸ ਮੋਰਚੇ ਨੂੰ ਅੱਜ ਲਗਭਗ ਦਸ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਆ। ਇਸ ਮੋਰਚੇ ਦੇ ਦੌਰਾਨ ਚਾਲੀ ਤੋਂ ਵੱਧ ਕਿਸਾਨ ਜਿਹੜੇ ਗੰਭੀਰ ਜ਼ਖਮੀ ਹੋ ਗਏ ਆ। ਇੱਕ ਨੌਜਵਾਨ ਜਿਹੜਾ ਗੋ- ਸਿੱਧੀ ਗੋਲੀ ਮਾਰ ਕੇ ਹਰਿਆਣੇ ਦੀ ਪੁਲਿਸ ਨੇ ਸ਼ਹੀਦ ਕਰ ਦਿੱਤਾ ਆ ਤੇ ਸਾਡੇ ਬਜ਼ੁਰਗ ਆਗੂ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਵੀ ਇਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਅੱਜ ਲਗਭਗ ਤੇਈ ਦਿਨ ਹੋ ਗਏ ਮਰਨ ਵਰਤਨ ਤੇ ਬੈਠਿਆਂ ਨੂੰ। ਉਹਨਾਂ ਦੀ ਸਿਹਤ ਵੀ ਕਾਫੀ ਕਮਜ਼ੋਰ ਹੋ ਗਈ ਆ। ਇਸੇ ਤਰ੍ਹਾਂ ਹੀ ਜੇ ਕਿਸਾਨ ਚਾਹੁੰਦੇ ਸੀ ਵੀ ਆਪਾਂ ਟਰੈਕਟਰ ਟਰਾਲੀਆਂ ਤੇ ਜਾਂਦੇ ਆ ਤੇ ਰੋਕਦੇ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਦੇ ਵਿੱਚ ਨਾ ਆਵੋ, ਤੁਸੀਂ ਪੈਦਲ ਆ ਜਾਓ। ਅੱਜ ਕਿਸਾਨ ਪੈਦਲ ਜਿਹੜੇ ਜਥੇ ਲੈ ਕੇ ਜਾ ਰਹੇ, ਉਹ ਵੀ ਜ਼ਿਆਦਾ ਨਹੀਂ ਜਾ ਰਹੇ, ਇੱਕ ਸੌ ਇੱਕ ਦਾ ਜਥਾ ਜਾ ਰਿਹਾ। ਉਹ ਜਿਹੜੇ ਜਥੇ ਜਾ ਰਹੇ, ਉਹਨਾਂ ਨੂੰ ਵੀ ਹਰਿਆਣੇ ਦੇ ਬਾਰਡਰ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਤੇ ਗੰਦਾ ਪਾਣੀ ਸੁੱਟ ਕੇ ਉਹਨਾਂ ਨੂੰ ਜਿਹੜਾ ਉਹਨਾਂ ਤੇ ਜ਼ਬਰ ਕੀਤਾ ਜਾ ਰਿਹਾ। ਤੇ ਕੇਂਦਰ ਦੀ ਸਰਕਾਰ ਕਿਸਾਨਾਂ ਮੰਗਾਂ ਪ੍ਰਤੀ ਬਿਲਕੁਲ ਘਸੇਲ ਵੱਟ ਕੇ ਬੈਠੀ ਆ। ਉਹ ਉਹਨਾਂ ਨੂੰ ਜਗਾਉਣ ਵਾਸਤੇ ਕੇਂਦਰ ਦੀ ਸਰਕਾਰ ਦੀ ਜਿਹੜੀ ਆ ਬੋਲੀ ਸਰਕਾਰ ਆ, ਉਹਦੇ ਤੱਕ ਗੱਲ ਪਹੁੰਚਾਉਣ ਵਾਸਤੇ ਅੱਜ ਸਾਰੇ ਭਾਰਤ ਵਿੱਚ ਇਹਨਾਂ ਦੋਵਾਂ ਫੋਰਮਾਂ ਦੇ ਸੱਦੇ ਦੇ ਉੱਤੇ ਜਿਹੜਾ ਇਹ ਰੇਲ ਚੱਕਾ ਜਾਮ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੀਤਾ ਜਾ ਰਿਹਾ।
ਸਰਦਾਰ ਕੁਲਦੀਪ ਸਿੰਘ ਜੀ, ਡੱਲੇਵਾਲ ਦੀ ਲਗਾਤਾਰ ਸਿਹਤ ਵਿਗੜ ਰਹੀ ਆ, ਇਹ ਕਿਵੇਂ ਦੇਖਦੇ ਸਾਰੇ ਉਹਨਾਂ ਦੀ ਸਿਹਤ ਨੂੰ ਲੈ ਕੇ?
ਵੇਖੋ, ਜਦੋਂ ਇੱਕ ਕੋਈ ਵਿਅਕਤੀ ਜਿਹੜਾ ਆ ਉਹਦੇ ਵਿੱਚ ਕੁਰਬਾਨੀ ਦੀ ਭਾਵਨਾ ਹੋਵੇ ਤੇ ਫਿਰ ਉਹ ਜਿਹੜਾ ਆਪਣਾ ਇਤਿਹਾਸ ਵੀ ਆ ਪਿਛਲਾ ਵੀ ਆਪਾਂ ਕੁਰਬਾਨੀਆਂ ਦਿੰਦੇ ਆਏ ਆ, ਅੱਜ ਉਸੇ ਵਿਰਸੇ ਨੂੰ ਜਿਹੜਾ ਹੈ ਗਾਂਹ ਲੈ ਕੇ ਚੱਲੇ ਨੇ ਤੇ ਉਹਨਾਂ ਨੂੰ ਆਪਣੀ ਇੰਨਾ ਸਿਹਤ ਦਾ ਨੀਗਾ ਜਿੰਨਾ ਉਹਨਾਂ ਨੂੰ ਕਿਸਾਨੀ ਮੰਗਾਂ ਨਾਲ ਲਗਾਓ।
ਹੁਣ ਜੇ ਫਿਰ ਵੀ ਲਗਾਤਾਰ ਸਿਹਤ ਵਿਗੜਨ ਦੇ ਬਾਵਜੂਦ ਹੋਰ ਹਾਲਾਤ ਵਿਗੜਦੇ ਆ, ਫਿਰ ਜਥੇਬੰਦੀਆਂ ਦਾ ਅਗਲਾ ਐਕਸ਼ਨ ਕੀ ਹੋਊਗਾ?
ਵੇਖੋ, ਜੇ ਤੇ ਸਰਕਾਰ ਜਿਹੜੀ ਆ ਉਹ ਕੁਛ ਉਹਨੇ ਨਾ ਧਿਆਨ ਦਿੱਤਾ, ਕੱਲ ਨੂੰ ਨਾ ਹੋਵੇ ਇਹੋ ਜਿਹੀ ਘਟਨਾ ਕਿਤੇ ਡੱਲੇਵਾਲ ਜੀ ਇਹਦੇ ਤੋਂ ਸੰਸਾਰ ਤੋਂ ਪੂਰੇ ਹੁੰਦੇ ਨੇ ਇਹ ਕਿਸਾਨੀ ਮੰਗਾਂ ਨੂੰ ਲੈ ਕੇ, ਤਾਂ ਪੰਜਾਬ ਕੀ ਸਾਰੇ ਭਾਰਤ ਦੇ ਵਿੱਚ ਲੋਕ ਵੱਡੀ ਪੱਧਰ ਤੇ ਉੱਠਣਗੇ ਜਿਹੜੇ ਸਰਕਾਰਾਂ ਕੋਲ ਸਾਂਭੇ ਨਹੀਂ ਜਾਣੇ।
ਸੈਂਟਰ ਸਰਕਾਰ ਨੂੰ ਕੁਝ ਉਹਨਾਂ ਦਾ ਅਸਰ ਨਹੀਂ ਦਿਖਾਈ ਦੇ ਰਿਹਾ ਉਹਨਾਂ ਦੀ ਵਿਗੜ ਰਹੀ ਸਥਿਤੀ ਨੂੰ ਲੈ ਕੇ।
ਵੇਖੋ, ਸੈਂਟਰ ਸਰਕਾਰ ਜਿਹੜੀ ਆ ਨਾ ਉਹ ਆਪਾਂ ਨੂੰ ਉੱਪਰੋਂ ਜਾਪਦਾ ਨਹੀਂ, ਪਰ ਉਹ ਵਿੱਚੋਂ ਪੂਰੀ ਡਰੀ ਹੋਈ ਸਰਕਾਰ ਆ। ਸਾਰੀ ਪਾਸਿਓਂ ਉਹ ਜਿਹੜਾ ਸੋਚ ਵਿਚਾਰ ਕੇ ਚੱਲ ਰਹੀ ਆ। ਬਿਲਕੁਲ ਸਰਕਾਰ ਇਸ ਅੰਦੋਲਨ ਤੋਂ ਡਰੀ ਹੋਈ ਆ।
ਹਾਂਜੀ, ਕੀ ਕਹਿੰਦੇ ਜੀ ਅੱਜ ਦੇ ਰੇਲ ਰੋਕੋ ਪ੍ਰੋਗਰਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਜਨਾਲਾ ਪ੍ਰਧਾਨ ਨਰਿੰਦਰਪਾਲ ਸਿੰਘ ਭੰਗੂ, ਜੋ ਕਿ ਸਾਨੂੰ ਪੰਜਾਬ ਪ੍ਰਧਾਨ ਦੇ ਆਦੇਸ਼ਾਂ ਦੇ ਮੁਤਾਬਕ ਜੋ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਨ ਦੇ ਕਾਰਨ ਉਹਨਾਂ ਨੇ ਮਹਾਰਾਜ ਦੇ ਅੱਗੇ ਅਰਦਾਸ ਵੀ ਸਾਡੇ ਕੋਲੋਂ ਕਰਵਾਈ ਆ ਤੇ ਟ੍ਰੇਨਾਂ ਰੋਕਣ ਦਾ ਇੱਕ ਅੰਦੋਲਨ ਵੀ ਸ਼ੁਰੂ ਕਰਵਾਇਆ ਕਿ ਜਿਹੜੀ ਸਰਕਾਰਾਂ ਦੇ ਕੰਨਾਂ ਦੇ ਉੱਤੇ ਜੂੰ ਛਿੜਕੇ ਤੇ ਸਾਡੀਆਂ ਜਿਹੜੀਆਂ ਮੰਗਾਂ ਮੰਨੇ ਤੇ ਡੱਲੇਵਾਲ ਸਾਹਿਬ ਜਿਹੜਾ ਉਹਨਾਂ ਦੀ ਸਿਹਤ ਦੀ ਕਾਮਯਾਬੀ ਹੋਵੇ। ਇਹ ਕਰਕੇ ਅਸੀਂ ਲਗਾਤਾਰ ਬਾਈ ਦਿਨ ਤੋਂ ਡੱਲੇਵਾਲ ਸਾਹਿਬ ਆਪਣੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ। ਜਦੋਂ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਪੁਲਿਸ ਨੇ, ਪ੍ਰਸ਼ਾਸਨ ਨੇ ਚੁੱਕ ਲਿਆ ਸੀ, ਉਸ ਤੋਂ ਬਾਅਦ ਸਾਡਾ ਪ੍ਰਧਾਨ, ਪੰਜਾਬ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਉੱਥੇ ਭੁੱਖ ਹੜਤਾਲ ਤੇ ਬੈਠੇ ਸੀ। ਇਸੇ ਤਰ੍ਹਾਂ ਹੀ ਲਗਾਤਾਰ ਉਹ ਚਾਰ ਪੰਜ ਦਿਨ ਭੁੱਖ ਹੜਤਾਲ ਤੇ ਬੈਠੇ ਰਹੇ। ਮੁੜ ਕੇ ਜਦੋਂ ਡੱਲੇਵਾਲ ਸਾਹਿਬ ਨੂੰ ਉੱਥੇ ਮੋਰਚੇ ਤੇ ਵਾਪਸ ਚੱਲ ਗਏ, ਉਹਨਾਂ ਨੇ ਸਾਡੇ ਪ੍ਰਧਾਨ ਜੀ ਨੂੰ ਕਿਹਾ ਕਿ ਤੁਸੀਂ ਹੁਣ ਜਿਹੜਾ ਭੁੱਖ ਹੜਤਾਲ ਆਪਣੀ ਛੱਡ ਦਿਓ ਤੇ ਮੈਂ ਭੁੱਖ ਹੜਤਾਲ ਤੇ ਬਵਾਂਗਾ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਆਪਣੀ ਭੁੱਖ ਹੜਤਾਲ ਤੇ ਬਹਿ ਗਏ। ਸਾਡੇ ਪੰਜਾਬ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਭੁੱਖ ਹੜਤਾਲ ਤੋਂ ਉੱਠ ਕੇ। ਹੁਣ ਜੇਕਰ ਡੱਲੇਵਾਲ ਸਾਹਿਬ ਨੂੰ ਕੋਈ ਕਾਰਵਾਈ ਹੁੰਦੀ ਆ ਭੁੱਖ ਹੜਤਾਲ ਕਾਰਨ, ਤੇ ਉਸ ਤੋਂ ਬਾਅਦ ਸਾਡੇ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਭੁੱਖ ਹੜਤਾਲ ਤੇ ਬਹਿਣਗੇ। ਇਸੇ ਤਰ੍ਹਾਂ ਲਗਾਤਾਰ ਕੰਟੀਨਿਊ ਜੀ ਸਾਡੇ ਜਥੇਬੰਦੀਆਂ ਦੇ ਅਲੱਗ-ਅਲੱਗ ਨਾਂ ਤੇ ਪਹੁੰਚ ਚੁੱਕੇ ਨੇ। ਜਿਹੜੇ ਇੱਕ ਬੰਦੇ ਦੀ ਡੈਥ ਹੋਏਗੀ, ਉਸ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਇਸੇ ਤਰ੍ਹਾਂ ਕੰਟੀਨਿਊ ਜੀ ਸ਼ਾਂਤਮਈ ਢੰਗ ਦੇ ਨਾਲ ਸਾਡਾ ਧਰਨਾ ਚੱਲਦਾ ਰਹੇਗਾ ਤੇ ਜਿਹੜੀਆਂ ਲਗਾਤਾਰ ਸਾਡੀਆਂ ਸ਼ਹੀਦੀਆਂ ਜਿਹੜੀਆਂ ਹੁੰਦੀਆਂ ਰਹਿਣਗੀਆਂ, ਜਿੰਨਾ ਚਿਰ ਸਰਕਾਰ ਨਹੀਂ ਮੰਨਦੀ।
ਰੰਜਨ ਸਿੰਘ ਜੀ, ਅੱਜ ਦੇ ਇਸ ਰੇਲ ਰੋਕੋ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਤੁਸੀਂ?
ਵੇਖੋ ਜੀ, ਸਾਫ਼ ਹੋ ਚੁੱਕਾ ਵਾ ਕਿ ਸੰਘਰਸ਼ ਜਿਹੜਾ ਆਰ ਪਾਰ ਦਾ ਵਾ, ਕਿਉਂਕਿ ਸੈਂਟਰ ਸਰਕਾਰ ਜਿਹੜੀ ਆ ਗੂੰਗੀ ਬੋਲੀ ਆ, ਬਿਲਕੁਲ ਅੰਨੀ ਹੋਈ ਪਈ ਆ ਕਿ ਕਿਸਾਨਾਂ ਦੇ ਤਸ਼ੱਦਦ ਕਿਵੇਂ ਢਾਇਆ ਵਾ। ਤੁਸੀਂ ਜਾਣਦੇ ਜੇ ਕਿ ਛੇ ਤਰੀਕ ਨੂੰ ਸਾਡਾ ਜਿਹੜਾ ਪਹਿਲਾ ਕਾਫਲਾ ਗਿਆ ਇੱਕ ਸੌ ਇੱਕ ਮਰਜੀ ਵੜਿਆਂ ਦਾ, ਉਸ ਤੋਂ ਬਾਅਦ ਅੱਠ ਨੂੰ ਗਿਆ, ਫਿਰ ਚੌਦਾਂ ਨੂੰ ਗਿਆ, ਤੇ ਦਸ ਮਹੀਨੇ ਹੋ ਗਏ ਆ, ਉਹ ਦਸ ਮਹੀਨੇ ਤੋਂ ਉੱਪਰ ਹੋ ਗਏ ਆ ਦਿਨ ਜਿਹੜੇ ਸੰਘਰਸ਼ ਦੇ ਉੱਥੇ ਲਾਏ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਬੈਠਿਆਂ, ਪਰ ਸੈਂਟਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕੀ। ਇਸ ਕਰਕੇ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹਨਾਂ ਨੇ ਮੋਰਚੇ ਨੂੰ ਗਰਮ ਕਰਨ ਵਾਸਤੇ ਆਪਣੀ ਸ਼ਹਾਦਤ ਦੇਣ ਦਾ ਜਿਹੜਾ ਵਾ ਉਹ ਫੈਸਲਾ ਕਰ ਲਿਆ, ਤੇ ਉਹਨਾਂ ਦੀ ਹਾਲਤ ਬਹੁਤ ਵਿਗੜੀ ਆ, ਵਿਗੜ ਚੁੱਕੀ ਆ, ਸਿਹਤ ਬਹੁਤ ਖਰਾਬ ਹੋ ਚੁੱਕੀ ਆ, ਸਾਰਾ ਕੁਝ ਸਾਹਮਣੇ ਦਿਸ ਰਿਹਾ ਪੰਜਾਬ ਦੇ ਲੋਕਾਂ ਨੂੰ, ਪਰ ਸਾਫ਼ ਦਿਸ ਰਿਹਾ ਵਾ ਜੇ ਸਾਡੇ ਉਸ ਲੀਡਰ ਨੂੰ ਕੁਝ ਹੁੰਦਾ ਤੇ ਪੰਜਾਬ ਦੇ ਵਿੱਚ ਵੱਡੀ ਜਿਹੜੀ ਆ ਉੱਥੇ ਜਿਹੜੀ ਹਾਹਾਕਾਰ ਮੱਚ ਜਾਣੀ ਆ, ਤੇ ਸੈਂਟਰ ਸਰਕਾਰ ਨੂੰ ਗੋਡਿਆਂ ਪਰਨੇ ਹੋਣਾ ਹੀ ਪੈਣਾ ਵਾ, ਭਾਵੇਂ ਅੱਜ ਹੋ ਜੇ ਭਾਵੇਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਹੋ ਜੇ, ਕਿਉਂਕਿ ਜਿਹੜੀ ਸਾਡੀ ਇਹ ਸਰਕਾਰ ਆ ਇਹਨੇ ਵੇਖੋ ਜੀ ਪਹਿਲਾਂ ਤਿੰਨ ਖੇਤੀ ਕਾਨੂੰਨ ਕਾਲੇ ਲੈ ਕੇ ਆਂਦੇ, ਉਹ ਰੱਦ ਕਰਵਾਏ ਅਸੀਂ ਤੇਰਾਂ ਮਹੀਨੇ ਸੰਘਰਸ਼ ਲੜ ਕੇ, ਉਹੀ ਜਿਹੜੇ ਕਾਲੇ ਕਾਨੂੰਨ ਨੇ ਅੱਜ ਚੋਰ ਮੋਰੀਆਂ ਰਾਹੀਂ ਜਿਹੜੀ ਆ ਉਹ ਫੇਰ ਉਹ ਲਾਗੂ ਕੀਤੇ ਜਾ ਰਹੇ ਨੇ। ਇਸ ਕਰਕੇ ਕਿਸਾਨਾਂ ਦੇ ਬਿਲਕੁਲ ਮਾਰੂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਤੇ ਉਹਨਾਂ ਤੱਕ ਲੋਕ ਜਿਹੜੇ ਲੜਦੇ ਰਹਿਣਗੇ ਜਦੋਂ ਤੱਕ ਕਿਸਾਨਾਂ ਦਾ ਭਲਾ ਨਹੀਂ ਹੁੰਦਾ, ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲਦੀ, ਜਿਹੜਾ ਸਮਰਥਨ ਮੁੱਲ ਨਹੀਂ ਮਿਲਦਾ, ਜਾਂ ਕਿਸਾਨਾਂ ਦਾ ਕੁੱਲ ਕਰਜ਼ਾ ਮਾਫ ਨਹੀਂ ਹੁੰਦਾ, ਬਾਰਾਂ ਮੰਗਾਂ ਜਿਹੜੀਆਂ ਉਹਨਾਂ ਤੇ ਪੂਰੀ ਸੁਣਵਾਈ ਨਹੀਂ ਹੁੰਦੀ, ਉਹਨਾਂ ਤੱਕ ਕਿਸਾਨ ਲੜਦੇ ਰਹਿਣਗੇ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ
ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬੁਲਾਰਿਆਂ ਸਾਰਾ ਕੁਝ ਦੱਸਿਆ। ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਨਹੀਂ ਇਹ ਬਾਬਰ ਤੇ ਜੇ ਜ਼ੁਲਮ ਹੁੰਦਾ ਰਿਹਾ, ਹੁਣ ਸਮੇਂ ਸਰਕਾਰਾਂ ਜਿਹੜੀਆਂ ਕਰਦੀ ਰਹੇ ਨੇ, ਆ ਜੋ ਜ਼ੁਲਮ ਹੋਣ ਲੱਗਾ ਇਹ ਤਾਂ ਅੱਤ ਦੀ ਹੋ ਗਈ ਆ, ਕਿਉਂਕਿ ਜ਼ਿਮੀਂਦਾਰ ਨੂੰ ਹਰ ਪਾਸੇ ਤੋਂ ਹੀ ਇਹ ਸਰਕਾਰਾਂ ਜਿਹੜੀਆਂ ਨੇ ਦਬਾ ਰਹੀਆਂ ਨੇ। ਕਿਉਂਕਿ ਜੋ ਦਿੱਲੀ ਅਸੀਂ ਧਰਨਾ ਲਾਇਆ ਸੀ, ਇਸ ਜ਼ਾਲਮ ਸਰਕਾਰ ਨੇ ਹਾਂ ਕਰਕੇ ਉੱਥੋਂ ਧਰਨਾ ਚੁਕਵਾ ਦਿੱਤਾ। ਉਹ ਜਦੋਂ ਧਰਨਾ ਚੁੱਕਿਆ ਗਿਆ ਏ, ਉਸ ਤੋਂ ਬਾਅਦ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤੇਰਾਂ ਫਰਵਰੀ ਤੋਂ ਫਿਰ ਜੋ ਇਹ ਧਰਨਾ ਲਾਇਆ, ਦਿੱਲੀ ਜਾਣਾ ਸੀ, ਇਹਨਾਂ ਨੇ ਸਾਨੂੰ ਬਗਾਨਿਆਂ ਵਾਂਗੂ ਆਪਣੇ ਪੰਜਾਬ ਦੀ ਹੱਦ ਤੋਂ ਲੰਘਣ ਨਹੀਂ ਦਿੱਤਾ। ਸੋ ਮੈਂ ਇਹ ਬੇਨਤੀ ਕਰਦਾ ਜੋ ਛੇ ਤਰੀਕ ਨੂੰ, ਅੱਠ ਤਰੀਕ ਨੂੰ ਅਸੀਂ ਮਰਜੀਵੜਿਆਂ ਦੇ ਜਥਿਆਂ ਵਿੱਚ ਉੱਥੇ ਪਾਣੀ ਦੀਆਂ ਬੁਛਾੜਾਂ, ਗੋਲੀਆਂ ਖਾਧੀਆਂ, ਫੱਟੜ ਹੋਏ। ਫਿਰ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਮਰਨ ਵਰਤੇ ਬੈਠੇ ਨੇ, ਜਿਨ੍ਹਾਂ ਨੇ ਆਪਣੀ ਜਾਨ ਜਿਹੜੀ ਦਾਅ ਤੇ ਲਾਤੀ ਆ, ਦੇਸ਼ ਦੀ ਕੌਮ ਦੇ ਨਾਂ ਤੇ ਲਾਤੀ ਆ। ਸੋ ਅਸੀਂ ਮੋਰਚਾ ਜਿੱਤਣ ਵੱਲ ਵਧ ਰਹੇ ਹਾਂ। ਸੋ ਅਸੀਂ ਸਮੂਹ ਸੰਗਤਾਂ ਨੂੰ, ਸਮੂਹ ਹਿੰਦੁਸਤਾਨ ਦੇ ਬੇਨਤੀ ਕਰਦੇ ਹਾਂ ਕਿ ਆਓ ਇਸ ਮੋਰਚੇ ਨੂੰ ਅੱਗੇ ਲੈ ਕੇ ਚੱਲੀਏ। ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸ਼ਾਰਟ। ਹਾਂਜੀ ਪੰਨੂ ਜੀ।
ਵੇਖੋ ਬਾਠ ਸਾਹਿਬ, ਵੱਖ ਬੁਲਾਰਿਆਂ ਨੇ ਆਪਣੀ ਗੱਲ ਤੁਹਾਡੇ ਚੈਨਲ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਆ। ਮੈਂ ਬਹੁਤਾ ਲੰਮਾ ਸਮਾਂ ਨਹੀਂ ਚੱਲਣਾ। ਵੇਖੋ, ਸਰਕਾਰਾਂ ਜਿਹੜੀਆਂ ਨੇ, ਇਹਨਾਂ ਨੇ ਅੱਗੇ ਤੇਰਾਂ ਮਹੀਨੇ ਇਹਨਾਂ ਦਾ ਸਬਰ ਨੂੰ ਜਿਹੜਾ ਪਰਖਿਆ ਸੀ। ਮੈਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਵੀ ਭਾਵੇਂ ਛੇ ਮਹੀਨੇ ਵੇਖ ਲਓ, ਸਾਲ ਵੇਖ ਲਓ, ਇਹ ਜਿਹੜੀ ਕੌਮ ਆ ਇਹ ਝੁਕਣ ਵਾਲੀ ਨਹੀਂ। ਅਸੀਂ ਤੁਹਾਡੇ ਕੋਲ ਬਿਲਕੁਲ ਨਹੀਂ ਝੁਕਦੇ। ਤੁਸੀਂ ਗੋਲੀਆਂ ਚਲਾ ਕੇ ਵੇਖ ਲਈਆਂ ਨੇ, ਪਾਣੀ ਦੀ ਬੁਛਾੜਾਂ ਮਾਰ ਕੇ ਵੇਖ ਲਈਆਂ ਨੇ। ਜਿੰਨਾ ਚਿਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਆਪ ਸਾਨੂੰ ਭਾਵੇਂ ਰੇਲਾਂ ਰੋਕਣੀਆਂ ਪੈਣ, ਸਾਨੂੰ ਕੁਛ ਕਰਨਾ ਪਏ, ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਵੀ ਸਾਡਾ ਜਿਹੜੇ ਮਸਲੇ ਨੇ ਹੱਲ ਕੀਤੇ ਜਾਣ। ਹੱਲ ਤੋਂ ਬਗੈਰ ਅਸੀਂ ਇੱਕ ਦਿਨ ਵੀ ਨਹੀਂ ਆਪਾਂ ਕੱਢਾਂਗੇ ਵੀ ਵੱਧ ਤੋਂ ਵੱਧ ਆਪਾਂ ਸਿੰਘ ਜਿਹੜੇ ਆ ਰੇਲਾਂ ਰੋਕਣੀਆਂ ਪੈਣ, ਕੁਛ ਸਾਨੂੰ ਕਰਨਾ ਪਏ, ਸਾਡੀਆਂ ਮੰਗਾਂ ਮੰਨ ਲਓ, ਚੰਗੇ ਰਹੋਗੇ, ਨਹੀਂ ਤੇ ਇਸੇ ਤਰੀਕੇ ਨਾਲ ਆਪਾਂ ਰੇਲਾਂ ਰੋਕਦੇ ਰਵਾਂਗੇ।
ਇਹ ਸਨ ਜੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਤਦ ਤੱਕ ਆਪਣੇ ਮੋਰਚਿਆਂ ਤੇ ਡਟੇ ਰਹਿਣਗੇ ਜਦ ਤੱਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਉਹਨਾਂ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਕਾਫੀ ਚਿੰਤਾ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਅਗਰ ਡੱਲੇਵਾਲ ਨੂੰ ਕੁਝ ਹੁੰਦਾ ਤੇ ਪੂਰਾ ਦੇਸ਼ ਜਿਹੜਾ ਵਾ ਉਹ ਹਿਲ ਜਾਏਗਾ ਅਤੇ ਦੇਸ਼ ਵਪਾਰਕ ਜਿਹੜਾ ਦੇਸ਼, ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ ਉਹ ਅੰਦੋਲਨ ਸ਼ੁਰੂ ਕਰਨਗੇ। Epunjab tv, Dharmendra Singh ਬਾਠ, ਫਤਿਹਗੜ ਚੂੜੀਆਂ।